ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇਐਸ ਕਾਲੇ ਕੇ। ਅੱਜ ਆਪਾਂ ਖੜੇ ਹਾਂ ਜੀ ਅਸਪਾਲ ਕਲਾਂ ਅੱਡੇ ਤੇ, ਹੈ ਨਾ। ਅਸਪਾਲ ਕਲਾਂ ਦਾ ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਅਸਪਾਲ ਕਲਾਂ। ਉੱਥੇ ਰਾਤ ਬੀਤੀ ਰਾਤ ਬਹੁਤ ਵੱਡਾ ਹਾਦਸਾ ਇੱਕ ਹੋ ਗਿਆ ਦੁਕਾਨ ਦੇ ਵਿੱਚ। ਉਹ ਕੀ ਹਾਦਸਾ ਹੋਇਆ, ਤੁਹਾਨੂੰ ਵੀਡੀਓ ਦਿਖਾਉਨੇ ਆ। ਬਹੁਤ ਹੀ ਜ਼ਿਆਦਾ ਵੱਡਾ ਹਾਦਸਾ ਪਿੰਡ ਅਸਪਾਲ ਕਲਾਂ ਦੇ- ਦੇ ਬੱਸ ਸਟੈਂਡ ਤੇ। ਪਿੰਡ ਕਾਲੇ ਕਿਆਂ ਤੋਂ ਨੌਜਵਾਨ ਦੀ ਦੁਕਾਨ ਸੀ ਇਹ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰਾਤ ਦੁਕਾਨ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਜੋ ਹੋਇਆ ਵਾਪਰਿਆ, ਉਹਦੀ ਗੱਲਬਾਤ ਆਪਾਂ ਕਰਾਂਗੇ, ਦਿਖਾਵਾਂਗੇ ਤੁਹਾਨੂੰ। ਅਸਪਾਲ ਕਲਾਂ ਬੱਸ ਸਟੈਂਡ ਦੇ ਆਪਾਂ ਖੜੇ ਆਂਗੇ, ਬੱਸ ਸਟੈਂਡ ਦੀਆਂ ਇਹ ਦੁਕਾਨਾਂ ਨੇਗੀਆਂ। ਇਹਨਾਂ ਦੁਕਾਨਾਂ ਦੇ ਵਿੱਚ ਬੀਤੀ ਰਾਤ ਜੋ ਹਾਦਸਾ ਹੋਇਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ। ਸੋ ਦਿਖਾਉਂਦੇ ਆ ਤੁਹਾਨੂੰ ਕੀ ਭਾਣਾ ਵਾਪਰਿਆ ਰਾਤ। ਇਹ ਹੈਗੀ ਹੈ ਜੀ ਉਹ ਦੁਕਾਨ, ਕਟਿੰਗ ਦੀ ਦੁਕਾਨ ਹੈ, ਵਾਲ ਕਟਿੰਗ ਦੀ ਦੁਕਾਨ ਹੈ ਇਹ ਸਪਾਲੇ ਬੱਸ ਸਟੈਂਡ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਕਰਦੇ ਹਾਂ, ਅੰਦਰ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਇਸ ਦੁਕਾਨ ਤੇ ਰਾਤ ਕੀ ਭਾਣਾ ਵਾਪਰਿਆ। ਆ ਤੁਸੀਂ ਪਹਿਲਾਂ ਤਾਂ ਅੰਦਰ ਵੜਨ ਸਾਰ ਹੀ ਗੇਟ ਦੇ ਉੱਤੇ ਨਜ਼ਰ ਮਾਰ ਸਕਦੇ ਹੋ, ਹਨਾ। ਇੱਥੋਂ ਤੁਹਾਨੂੰ ਸਾਰਾ ਅੰਦਾਜ਼ਾ ਲੱਗ ਹੀ ਗਿਆ ਹੋਣਾ ਤੇ ਕੀ ਇਹ ਘਟਨਾ ਵਾਪਰੀ ਹੈ। ਆਪਾਂ ਗੱਲਬਾਤ ਬਾਕੀ ਕਰਦੇ ਹਾਂ। ਸਾਰੀ ਦੁਕਾਨ ਦੀ ਲੋਕੇਸ਼ਨ ਹੈ ਜਿਹੜੀ ਅੰਦਰੋਂ ਦੁਕਾਨ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ। ਬੀਤੀ ਰਾਤ ਇੱਥੇ ਅੱਗ ਲੱਗ ਗਈ ਹੈ ਜੀ ਦੁਕਾਨ ਦੇ ਵਿੱਚ, ਹਨਾ। ਦੁਕਾਨ ਦੇ ਵਿੱਚ ਅੱਗ ਲੱਗ ਗਈ, ਕਟਿੰਗ ਦੀ ਦੁਕਾਨ ਹੈ ਅ, ਪਿੰਡ ਕਾਲੇ ਕਾਂ ਤੋਂ ਅਸਪਾਲ ਕਲਾਂ ਬੱਸ ਸਟੈਂਡ ਤੇ ਇਹ ਦੁਕਾਨ ਕੀਤੀ ਵੀ ਸੀ। ਇੱਕ ਵਾਰੀ ਤੁਸੀਂ ਅ, ਸਾਰੀ ਦੁਕਾਨ ਦੇਖ ਲਓ। ਉੱਪਰ ਜੇ ਆਪਾਂ ਗੱਲ ਕਰੀਏ ਨਾ, ਲਾਈਵ ਤੇ ਉਹ ਫਲੈਕਸ ਕਹਿੰਦੇ ਹਨਾ ਇਹਨੂੰ, ਤੇ ਡਾਊਨ ਸੀਲਿੰਗ ਵਗੈਰਾ ਕੀਤੀ ਵੀ ਸੀ, ਉਹ ਸਾਰੀ ਜਲ ਕੇ ਰਾਖ ਹੋ ਚੁੱਕੀ ਹੈਗੀ। ਸੋ ਜਿਹੜਾ ਵੀ ਇੱਥੇ ਸਮਾਨ ਕਟਿੰਗ ਦੀ ਦੁਕਾਨ ਦੇ ਸਾਹਮਣੇ ਜੋ ਟਰੋਲੀਆਂ ਵਗੈਰਾ ਪਈਆਂ ਹੁੰਦੀਆਂ ਨੇ, ਉਹ ਵੀ ਸਾਰੀਆਂ ਮੱਚ ਚੁੱਕੀਆਂ ਨੇਗੀਆਂ, ਸੜ ਚੁੱਕੀਆਂ ਨੇਗੀਆਂ। ਸੀਸੇ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਟੁੱਟ ਕੇ ਚੂਰ ਹੋ ਗਏ ਨੇ, ਥੱਲੇ ਚੂਰ ਹੋ ਗਏ ਹਨਾ। ਤੇ ਅੱਛਾ, ਇਹ ਦੁਕਾਨ ਆਪਣੀ ਹੈ?
ਹਾਂਜੀ, ਇਹ ਮੇਰਾ ਨਾਮ ਗੱਗੂ ਹੈ ਜੀ।
ਕੀ ਨਾਮ ਹੈ ਤੇਰਾ? ਗੱਗੂ। ਗੱਗੂ, ਇਹ ਦੁਕਾਨ ਕਰੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ?
ਇਹਨੂੰ ਹੋ ਗਏ ਜੀ ਛੇ ਸਾਲ।
ਛੇ ਸਾਲ ਹੋ ਗਏ ਦੁਕਾਨ।
ਹਾਂਜੀ, ਆ ਹੁਣ ਸਾਲ ਹੋ ਗਿਆ ਉੱਚੀ ਚੱਕੀ ਸੀ ਹਜੇ।
ਦੁਕਾਨ ਮਤਲਬ ਪਹਿਲਾਂ ਨੀਵੀਂ ਦੁਕਾਨ ਦੀ ਚੱਕ ਕੇ ਉੱਚੀ ਪਾਈ ਆ ਹੁਣ, ਹਨਾ?
ਹਾਂਜੀ, ਉੱਚੀ ਪਾਈ ਹੈ।
ਉੱਚੀ ਦੁਕਾਨ ਪਾਈ ਆ ਚੱਕ ਕੇ। ਉੱਚੀ ਦੁਕਾਨ ਪਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀਗਾ?
ਹਜੇ ਨੌ ਦਸ ਕੁ ਮਹੀਨੇ ਹੋਏ।
ਨੌ ਦਸ ਕੁ ਮਹੀਨੇ ਹੋਏ ਸੀਗੇ। ਸਾਰੀ ਦੁਕਾਨ ਦੀ ਤੁਸੀਂ ਡਾਊਨ ਸੀਲਿੰਗ ਵਗੈਰਾ, ਪੇਪਰ ਵਗੈਰਾ ਸਾਰੇ ਲਗਾਇਆ ਹੋਇਆ ਸੀ, ਹਨਾ?
ਸਾਰੀ ਫਿਟਿੰਗ ਦੂਰੀ ਵੇਰ ਕਰਾਈ।
ਤੇ ਅੱਛਾ, ਕੀ ਕੀ ਨੁਕਸਾਨ ਹੋ ਗਿਆ ਆਪਣਾ, ਕੀ ਕੁਛ ਸੀਗਾ ਇੱਥੇ?
ਨੁਕਸਾਨ ਜੀ ਇੱਥੇ ਦੋ, ਇੱਕ ਇੱਧਰਲੀ ਸਾਈਡ ਸੀਸਾ ਸੀ ਜੀ।
ਅੱਛਾ, ਵੱਡੇ ਸੀਸੇ ਲੱਗੇ ਹੋਏ ਸੀ, ਹਾਂ।
ਵੱਡੇ ਜੀ ਪੰਜ ਫੁੱਟ ਦਾ।
ਹੂੰ।
ਇੱਕ ਇੱਥੇ ਆਪਣੇ ਲੱਗਿਆ ਹੋਇਆ ਸੀ, ਸ਼ੈਲਫਾਂ ਪਾਈਆਂ ਹੋਈਆਂ।
ਸੈਲਫਾਂ ਪਾਈਆਂ ਹੋਈਆਂ ਸੀ।
ਇੱਕ ਇੱਥੇ ਕਾਊਂਟਰ ਸੀ ਜੀ ਇਹਦੇ ਵਰਗਾ ਜੀ।
ਅੱਛਾ ਇਹ ਬਚ ਗਿਆ, ਦੋ ਮੱਚ ਗਏ।
ਦੋ ਮੱਚ ਗਏ ਜੀ।
ਠੀਕ ਹੈ।
ਹਾਂਜੀ।
ਤੇ ਆਹ ਕੁਰਸੀਆਂ ਵਗੈਰਾ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ ਨਾ, ਜਿੰਨਾ ਵੀ ਸਮਾਨ ਹੁੰਦਾ ਇੱਥੇ ਆ ਤੁਸੀਂ ਆਹ ਪੱਖਾ ਵਗੈਰਾ ਹਨਾ, ਜਿਹੜਾ ਰੈਸਟੋਰੈਂਟ ਹੈ, ਇਹ ਤੁਸੀਂ ਦੇਖ ਸਕਦੇ ਹੋਗੇ।
ਇਹ ਕੁਰਸੀਆਂ ਜੀ। ਇਹਦੇ ਵਿੱਚ
ਆਹ ਸਾਰਾ ਹੀ ਸਮਾਨ ਅ, ਸਵਾਹ ਹੋ ਗਿਆ ਮੱਚ ਕੇ। ਇਧਰ ਤੁਸੀਂ ਦੇਖ ਸਕਦੇ ਹੋ, ਅੱਛਾ ਗੱਗੂ ਬਾਈ, ਜਿਹੜੀ ਇਹ ਦੁਕਾਨ ਹੈਗੀ, ਦੁਕਾਨ ਤੇਰੀ ਆਪਣੀ ਹੈ ਜਾਂ ਕਿਰਾਏ ਦੀ ਦੁਕਾਨ ਆ?
ਕਿਰਾਏ ਤੇ ਆ ਬਈ।
ਕਿਰਾਏ ਤੇ ਆ ਦੁਕਾਨ।
ਹਾਂਜੀ।
ਕਿੰਨਾ ਰੈਂਟ ਦਿੰਦਾ ਸੀ ਇਹਦਾ ਤੂੰ?
ਤੇਈ ਹਜ਼ਾਰ ਰੁਪਏ।
ਫਿਰ ਤੂੰ ਇਹ ਵੀ ਹੋ ਸਕਦਾ ਹੈ ਨਾ, ਜਿਹੜੇ ਮ, ਇਹਦੇ ਵਿੱਚ ਫਿਟਿੰਗ ਵਗੈਰਾ ਸੀ ਉਹ ਸਹੀ ਸੀ? ਕੋਈ ਇਹ ਤਾਂ ਨਹੀਂ ਹੈਗਾ ਵੀ ਮਾੜੀ ਫਿਟਿੰਗ?
ਨਾ ਨਾ, ਉਹ ਤਾਂ ਨਵੀਂ ਓ ਕਰਾਈ।
ਨਵੀਂ ਫਿਟਿੰਗ ਸੀਗੀ?
ਹੂੰ, ਨਵੀਂ ਦੁਕਾਨ ਤੇ।
ਅੱਛਾ, ਕਿਰਾਏ ਦੀ ਦੁਕਾਨ ਸੀ ਤੁਹਾਡੀ ਹੈ?
ਕਿਰਾਏ ਤੇ ਜੀ।
ਠੀਕ ਹੈ ਜੀ। ਇੱਧਰ ਇਨਵਰਟਰ ਵਗੈਰਾ ਵੀ ਪਿਆ ਸੀਗਾ, ਸੋਫਾ ਔਰ ਪਿਆ ਸੀਗਾ।
ਹਾਂਜੀ।
ਜੇਕਰ ਥੋੜਾ ਜਿਹਾ ਜ਼ਿਆਦਾ ਉਹ ਹੁੰਦਾ, ਕੁਰਸੀਆਂ ਨੂੰ ਅੱਗ ਪੈ ਜਾਂਦੀ, ਤਾਂ ਹੋਰ ਵੀ ਆਲੇ ਦੁਆਲੇ ਵੀ ਦੁਕਾਨਾਂ ਨੇਗੀਆਂ, ਤਾਂ ਕੋਈ ਵੱਡਾ ਹਾਦਸਾ।
ਹਾਂਜੀ, ਉਹਨਾਂ ਨੂੰ।
ਵੈਸੇ ਤਾਂ ਇਹ ਦੇਖੋ ਬਹੁਤ ਮੰਦਭਾਗੀ ਖਬਰ ਹੈ, ਬਹੁਤ ਦੁੱਖਦਾਇਕ ਖਬਰ ਹੈ। ਇੱਕ ਗਰੀਬ ਅ, ਪਰਿਵਾਰ ਦੇ ਨਾਲ ਇੰਨਾ ਨੁਕਸਾਨ ਹੋਇਆ, ਨੁਕਸਾਨ ਝੱਲਣਾ ਬਹੁਤ ਔਖਾ ਹੁੰਦਾ, ਪਰ ਇੱਕ ਹੋਰ ਵੀ ਵੱਡਾ ਹਾਦਸਾ ਹੋਣ ਤੋਂ ਚਲੋ ਬਚਿਆ। ਜੇਕਰ ਕੋਈ ਧਮਾਕਾ ਹੋ ਜਾਂਦਾ ਤਾਂ ਸਾਈਡ ਵਾਲੀਆਂ ਜਿਹੜੀਆਂ ਹੋਰ ਦੁਕਾਨਾਂ ਨੇ ਉਹ ਵੀ ਅੱਗ ਦੀ ਲਪੇਟ ਵਿੱਚ ਆ ਸਕਦੀਆਂ ਸੀਗੀਆਂ। ਸੋ ਜਿੰਨਾ ਵੀ ਇਹ ਸਮਾਨ ਮੱਚਿਆ ਸੜਿਆ। ਅੱਛਾ, ਤੁਸੀਂ ਇੱਕ ਗੱਲ ਪਹਿਲਾਂ ਕੈਮਰਾ ਆਫ ਤੋਂ ਪਹਿਲਾਂ ਗੱਲ ਕਹਿ ਰਹੇ ਸੀਗੇ ਵੀ ਕਈਆਂ ਦੇ ਹੋਰ ਵੀ ਪੂ- ਅਹ ਕੂਲਰ, ਪੱਖੇ ਵਗੈਰਾ ਸੜੇ ਹੈ ਨਾ?
ਹਾਂਜੀ, ਦੱਸਦੇ ਨੇ ਜੀ, ਕਹਿੰਦੇ ਇੱਥੇ ਲਾਈਟ ਫੁੱਲ ਕਰਕੇ ਕਈਆਂ ਦੇ ਮੀਟਰ ਵੀ ਮੱਚ ਗਏ ਜੀ, ਇੱਕ ਦੋ ਜਣਿਆਂ ਦੇ।
ਠੀਕ ਹੈ, ਇਹ ਕਿੰਨੇ ਕੁ ਵਜੇ ਦੀ ਗੱਲ ਹੋ ਸਕਦੀ ਹੈ?
ਹਾਂਜੀ। ਇਹ ਜੀ ਦੱਸਦੇ ਨੇ ਦਸ ਗਿਆਰਾਂ ਵਜੇ ਦੀ ਹੈ ਰਾਤ ਦੀ ਜੀ।
ਰਾਤ ਦੇ ਦਸ ਗਿਆਰਾਂ ਵਜੇ ਤਕਰੀਬਨ ਇਹ ਹਾਦਸਾ ਹੋਇਆ ਹਨਾ?
ਹਾਂਜੀ ਹਾਂ ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਜਿਹੜੇ ਅਹ, ਮੰਨ ਕੇ ਚੱਲੋ ਵੀ ਆਪਾਂ ਕਹਿੰਦੇ ਬਿਜਲੀ ਕਰਮਚਾਰੀ ਨੇ ਜਾਂ ਬਿਜਲੀ ਦਾ ਗ੍ਰਿਡ ਵਗੈਰਾ, ਇਸ ਚੀਜ਼ ਦੇ ਜਿਵੇਂ ਲਾਈਟ ਆਈ ਘੱਟ ਵੱਧ ਕੇ ਆਈ, ਉਹਦੇ ਉਹ ਦੋਸ਼ੀ ਨੇ?
ਹਾਂਜੀ, ਦੋਸ਼ੀ ਨੇ ਜੀ, ਜਦੋਂ ਸਾਡੇ ਸਾਹਮਣੇ ਜੀ ਅੱਗ ਲੱਗੀ ਇੱਧਰ।
ਜੇ ਲਾਈਟ ਜਿਵੇਂ ਹੁਣ ਨੁਕਸਾਨ ਹੋਇਆ ਜਿਹੜਾ, ਉਹ ਲਾਈਟ ਦੇ ਕਾਰਨ ਹੀ ਹੋਇਆ ਨਾ?
ਹਾਂਜੀ, ਲਾਈਟ ਕਾਰਨ ਹੀ ਹੋਇਆ ਨੁਕਸਾਨ ਜੀ।
ਜੇ ਲਾਈਟ ਘਟੀ ਵਧੀ, ਸਪਾਰਕਿੰਗ ਵੱਜਿਆ, ਤਾਂਹੀਓ ਇਹ ਜਿਹੜਾ ਹੈਗਾ ਨੁਕਸਾਨ ਹੋਇਆ ਹਨਾ?
ਹਾਂਜੀ। ਤਾਂਹੀਓ ਜੀ। ਹਾਂਜੀ ਹਾਂਜੀ।
ਤੇ ਕੀ ਤੁਸੀਂ ਜੇ ਆਪਾਂ ਕਹੀਏ ਵੀ ਪ੍ਰਸ਼ਾਸਨ ਤੋਂ ਜਾਂ ਹੋਰ ਤੋਂ ਕੀ ਮੰਗ ਕਰਨੀ ਚਾਹੋਗੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਬਸ ਆਹ ਜਿਹੜਾ ਸਮਾਨ ਦਾ ਨੁਕਸਾਨ ਹੋਇਆ ਇਹੀ ਦਿੱਤਾ ਜਾਵੇ ਜੀ।
ਇਹ ਅੱਛਾ ਗੱਗੂ, ਜੇ ਆਪਾਂ ਗੱਲ ਕਰੀਏ ਬਈ ਵੀ ਜਿਵੇਂ ਹੁਣ ਨੁਕਸਾਨ ਹੋਇਆ ਹਨਾ ਤੇਰਾ ਬਹੁਤ ਜ਼ਿਆਦਾ, ਆਪਾਂ ਦਿਖਾਈ ਦਿੱਤਾ ਵੀਡੀਓ ਦੇ ਵਿੱਚ, ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ ਤੇਰਾ ਤਕਰੀਬਨ ਜਿਹੜਾ ਉਹ ਨੁਕਸਾਨ ਹੋਇਆ?
ਹਾਂਜੀ। ਇਹ ਮੇਰਾ ਜੀ ਸੱਠ ਸੱਤਰ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਮੇਰੇ ਤਾਂ ਕੋਈ ਕੰਘਾ ਵੀ ਨਹੀਂ ਬਚਿਆ ਜੀ, ਕੈਂਚੀ ਵੀ ਨਹੀਂ ਬਚੀ, ਮੇਰੇ ਤਾਂ ਕੰਮ ਵਾਲਾ ਕੋਈ ਸਮਾਨ ਹੀ ਨਹੀਂ ਬਚਿਆ ਜੀ।
ਮੰਨ ਕੇ ਚੱਲੋ ਵੀ ਜਿੰਨਾ
ਲਾ ਕਾਊਂਟਰ ਤੋਂ ਜੀ ਮੇਰਾ ਸਾਰਾ ਕੁਝ ਮੱਚ ਗਿਆ ਜੀ।
ਅੱਛਾ, ਇੱਥੇ ਜਿਹੜਾ ਵੱਡਾ ਕਾਊਂਟਰ ਲੱਗਿਆ ਹੋਇਆ ਸੀ
ਸਭ ਕੁਝ ਮੱਚ ਗਿਆ ਜੀ।
ਕਾਊਂਟਰ ਵਧੀਆ ਕਾਊਂਟਰ ਸੀ ਲੱਕੜ ਦੇ,
ਉਹ ਸਾਰਾ ਮੱਚ ਗਿਆ।
ਹਾਂਜੀ, ਵਧੀਆ ਕਾਊਂਟਰ ਬਣਵਾਏ ਸੀ, ਵਧੀਆ ਉਹਨਾਂ 'ਤੇ ਬਹੁਤ ਖਰਚ ਹੋਇਆ ਹੋਇਆ
ਹੂੰ
ਸਮੈਕਾ ਵਗੈਰਾ ਵਧੀਆ
ਸੀ।
ਮਤਲਬ ਪੰਜਾਹ ਸੱਠ ਹਜ਼ਾਰ ਰੁਪਏ ਤੁਸੀਂ ਲਾਇਆ ਸੀਗਾ
ਚੜਾਇਆ ਹੋਇਆ ਸੀ।
ਹਾਂਜੀ।
ਤੇ ਲਾਏ ਨੂੰ ਵੀ ਕੋਈ ਬਹੁਤਾ ਟਾਈਮ ਨਹੀਂ ਹੋਇਆ।
ਕੋਈ ਬਾਹਲਾ ਟਾਈਮ ਨਹੀਂ ਹੋਇਆ, ਅੱਠ ਨੌ ਮਹੀਨੇ ਹੋਏ ਸੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਹੁਣ ਤਕਰੀਬਨ ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਹਾਡੀ ਉਹ ਜਲ ਕੇ ਸਵਾਹ ਹੋ ਚੁੱਕੀ ਹੈ। ਆਪਾਂ ਦਿਖਾਈ ਚੁੱਕੇ ਹਾਂ ਪਹਿਲਾਂ, ਕੋਈ ਇੱਥੇ ਕੋਈ ਚੀਜ਼ ਬਚੀ ਤਾਂ ਹੈ ਹੀ ਨਹੀਂ ਹਨਾ?
ਕੋਈ ਨਹੀਂ ਬਚਾ, ਦੇ ਕੈਂਚੀ ਦਾ ਹਾਲ ਹੋ ਗਿਆ।
ਤੇ ਆਹ ਕੈਂਚੀਆਂ ਨੇ ਉਹ ਜੋ ਸਾਰੀਆਂ ਹੋ ਗਈਆਂ ਨੇ, ਬਸ ਕੋਈ ਵੀ ਮੱਚੀਆਂ ਮ- ਹੂੰ ਮਸ਼ੀਨਾਂ ਮਸੂਨਾਂ ਜਿੰਨਾ ਹੈਗਾ ਸੀ, ਜਾਂ ਇਹ ਜਿਹੜਾ ਸਮਾਨ ਆਪਾਂ ਕਹਿੰਦੇ ਹਾਂ ਜਿਵੇਂ ਹੁਣ ਮੇਕਅਪ ਦਾ ਜਾਂ ਹੋਰ ਵਗੈਰਾ, ਉਹ ਸਾਰਾ
ਆ ਜਾ ਮੋਟਰਾਂ ਨਿਕਲੇ ਦੀਆਂ, ਮਸ਼ੀਨਾਂ ਦੀਆਂ ਮੋਟਰਾਂ ਨੇ, ਸਾਰਾ ਕੁਝ ਖਤਮ ਹੋ ਗਿਆ। ਸ਼ੀਸ਼ੇ ਸੂਸੇ ਵੀ ਸਾਰਾ ਕੁਝ,
ਹਾਂਜੀ।
ਕੁਝ ਸੜ ਗਿਆ, ਸੀਸੇ ਸੂਸੇ ਸਾਰੇ ਟੁੱਟ ਚੁੱਕੇ ਨੇ ਨਾ?
ਸਾਰਾ ਕੁਝ ਮੱਚ ਗਿਆ।
ਸਭ ਕੁਝ ਟੁੱਟ ਚੁੱਕਾ ਜੀ, ਕੋਈ ਕੰਮ ਦੀ ਚੀਜ਼ ਹੀ ਨਹੀਂ ਬਚੀ। ਇਹੀ ਰੁਜ਼ਗਾਰ ਸੀ ਸਾਡਾ ਤਾਂ, ਇਹੀ ਕੰਮ ਕਰਨ ਵਾਲੇ ਅਸੀਂ ਗਰੀਬ ਬੰਦੇ।
ਹੂੰ ਮੰਨ ਕੇ ਚੱਲੋ ਸੱਠ ਸੱਤਰ ਹਜ਼ਾਰ ਰੁਪਏ ਦਾ ਤੁਹਾਡਾ ਮੱਚ ਗਿਆ ਸਮਾਨ ਤੇ ਸੱਠ ਸੱਤਰ ਹੀ ਹੁਣ ਹੋਰ ਲਾਉਣਾ ਪਊ।
ਹਾਂਜੀ। ਹੋਰ ਲਾਉਣਾ ਪਊ ਜੀ।
ਹੂੰ, ਕੋਈ ਵੀ ਕੋਈ ਵੀ ਜਾਂ ਕੋਈ ਵਿਅਕਤੀ ਇਸ ਤਰੀਕੇ ਦੇ ਮਦਦ ਕਰਨਾ ਚਾਹੁੰਦਾ ਹੋਵੇ, ਮਦਦ ਕਰ ਸਕਦਾ ਹੈ, ਜਾਂ ਸਰਕਾਰ ਵੱਲੋਂ ਵੀਡੀਓ ਨੂੰ ਲਾਇਕ ਸ਼ੇਅਰ ਕਰਕੇ ਤੁਸੀਂ ਸਰਕਾਰ ਤੱਕ ਇਹ ਵੀਡੀਓ ਪਹੁੰਚਾ ਸਕਦੇ ਹੋ, ਜਾਂ ਜਿੱਥੇ ਵੀ ਇਹ ਵੀਰ ਹੁਣ ਜਾਊਗਾ, ਨਕ- ਦੁਕਾਨ ਦਾ ਜਿਹੜਾ ਨੁਕਸਾਨ ਹੈ ਉਹ ਕਿਸੇ ਨਾ ਕਿਸੇ ਤਰੀਕੇ ਇਸ ਦਾ ਦੁਬਾਰੇ ਰੁਜ਼ਗਾਰ ਹੈ ਜਿਹੜਾ ਕੰਮ ਹੈ ਉਹ ਚੱਲ ਸਕੇ।
ਹਾਂਜੀ। ਹਾਂਜੀ।
ਤੇ ਗਰੀਬ ਪਰਿਵਾਰ ਦਾ ਇਹ ਬੇਟਾ ਗਾ ਪਿੰਡ ਕਾਲੇਕਿਆਂ ਤੋਂ।
ਇਹੀ ਰੁਜ਼ਗਾਰ ਆ ਜੀ ਆਪਣਾ ਤਾਂ, ਹੋਰ ਕੰਮ ਵੀ ਨਹੀਂ ਕਰਦੇ ਜੀ, ਕਟਿੰਗ ਦਾ ਹੀ ਕੰਮ ਕਰਦੇ ਹਾਂ।
ਇਹੀ ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਅ, ਮਦਦ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਪਿੰਡ ਅਸਪਾਲ ਕਲਾਂ ਬੱਸ ਸਟੈਂਡ ਤੇ ਜੋ ਦੁਕਾਨ ਸੀ, ਉੱਥੇ ਇਹ ਰਾਤ ਹਾਦਸਾ ਵਾਪਰਿਆ। ਜਦੋਂ ਸਵੇਰੇ ਆ ਕੇ ਦੇਖਿਆ ਤਾਂ ਉਦੋਂ ਆ ਕੇ ਅੱਗ ਬੁਝਾਈ। ਤੁਸੀਂ ਇਸ ਦੁਕਾਨ ਦੀ ਸਾਰੀ ਦੇਖ ਸਕਦੇ ਹੋ ਨਾ, ਬੁਰੀ ਹਾਲਤ ਹੈਗੀ, ਧੂੰਆਂ ਹੀ ਧੂੰਆਂ ਸਾਰੇ ਆਲੇ ਦੁਆਲੇ, ਕਾਲਸ ਹੀ ਕਾਲਸ। ਤੇ ਦੇਖ ਸਕਦੇ ਹੋ ਸਾਰਾ ਤਬਾਹ ਹੋ ਗਈ ਹੈ ਦੁਕਾਨ, ਮਤਲਬ ਖਤਮ ਹੋ ਗਈ ਬਈ, ਹੈ ਨਾ?
ਖਤਮ ਹੀ ਹੈ ਜੀ ਇਹ ਤਾਂ ਹੁਣ ਤੁਸੀਂ
ਕੋਈ ਚੀਜ਼ ਤਾਂ ਰਹੀ ਹੋਈ ਨਹੀਂ, ਕੁਰਸੀਆਂ ਨਹੀਂ ਰਹੀਆਂ, ਕੋਈ ਚੀਜ਼ ਨਹੀਂ ਰਹੀ। ਤੇਰਾ ਇਕੱਲਾ ਆਹਾ ਜਿਹੜਾ ਬੈਠਣ ਵਾਲਾ ਸੋਫਾ ਇਕੱਲਾ ਇਹ ਬਚਿਆ।
ਹਾਂ ਜੀ, ਇਹਦੇ ਤੇ ਵੀ ਪੈ ਗਈ ਜੀ, ਸਭ ਕੁਝ ਸਵਾਹ ਪੱਲਾ ਪੈ ਗਿਆ।
ਹੂੰ ਚਲੋ, ਤੇ ਬਹੁਤ ਜ਼ਿਆਦਾ ਮੰਦਭਾਗੀ ਖਬਰ ਹੈ ਜੀ ਇਹ।
ਹਾਂ।
ਸੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀ ਬਾਈ ਦੀ ਮਦਦ ਹੋ ਸਕੇ ਜੀ। ਧੰਨਵਾਦ ਜੀ।